ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੱਛੀ ਆ ਬਾਈ ਕੋਲੇ ਟੌਪ ਕਲਾਸ ਤੇ ਦੋ ਬਾਈ ਕੋਲੇ ਤੋਕੜ ਗੱਬਣ ਵੈੜਾਂ ਨੇ ਤੇ ਦੋ ਹੀ ਬਾਈ ਕੋਲੇ ਤੋਕੜ ਗਾਵਾਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ ਵੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮਨਜਿੰਦਰ ਸਿੰਘ ਵੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀ।
ਮੋਬਾਈਲ ਨੰਬਰ ਜੀ?
77420 25976।
ਠੀਕ ਹੈ ਬਾਈ।
ਹਾਂਜੀ।
ਨੇੜੇ ਆਪਾਂ ਨੂੰ ਅਕੈਡਮੀ ਸਕੂਲ ਰਹਿ ਗਿਆ ਹੈ?
ਹਾਂਜੀ ਵੀ।
ਠੀਕ ਹੈ।
ਭਦੌੜ ਤੇ ਤਪੇ ਰੋਡ ਤੇ ਨੇ ਵੀ, ਅਕਾਲ ਅਕੈਡਮੀ ਦੇ ਨੇੜੇ।
ਓਕੇ ਬਾਈ।
ਹਾਂਜੀ ਵੀ।
ਤੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ, ਕਿੰਨੀ ਉਮਰ ਹੈ ਜੀ?
ਇਹ 3.5 ਮਹੀਨੇ ਦੀ ਹੈ, ਚਾਰਾਂ ਦੀ।
3.5 ਮਹੀਨਿਆਂ ਦੀ।
ਹਾਂਜੀ।
ਕਿੰਨਾ ਰਿਕਾਰਡ ਇਹਦੀ ਮਾਂ ਦਾ?
ਨਹੀਂ, ਉਹ ਨਹੀਂ ਆਪਾਂ ਨੂੰ ਪਤਾ ਵੀ।
ਓਕੇ ਬਾਈ, ਸੀਮਨ ਪਤਾ ਕਿਹੜਾ ਗਾ?
ਨਹੀਂ ਬਾਈ।
ਝੋਲੀ ਦਿਖਾ ਦੇ। ਚਾਰ ਥਣ ਬਾਈ?
ਹਾਂ, ਥਣ ਚਾਰ ਆ ਵੀ।
ਠੀਕ ਹੈ ਬਾਈ, ਚਾਰ ਥਣ, ਬੱਚਾ ਹੀ ਹੈ, ਓਕੇ ਹੈ ਬਾਈ।
ਹਾਂਜੀ।
ਕੀ ਮੁੱਲ ਆ ਜਾਇਜ਼ ਇਹਦਾ?
ਮੁੱਲ 10,000 ਆ ਵੀ, 9,000 ਦੀ ਦੇ ਦਾਂਗੇ।
ਮਾੜੀ ਤੋਰ ਦੇ ਬਾਈ।
ਹਾਂਜੀ।
10,000 ਰੁਪਿਆ ਮੁੱਲ ਆ, 9,000 ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ। ਬਿਊਟੀ ਚੰਗੀ ਆ, ਪ੍ਰਿੰਟ ਚੰਗਾ, ਕੱਦ ਚੰਗਾ, ਤੋਰਾ ਤੂਰਾ ਕਰਮ ਵਾਲੀ ਦਾ ਇੱਕ ਨੰਬਰ ਆ। ਮੋੜ ਲਿਆ ਵੀਰੇ।
ਤੇ ਜਾਉਂ ਠਾ।
ਬਹੁਤ ਚੰਗਾ ਬੱਚਾ ਹੈ ਨਾ?
ਹਾਂਜੀ ਵੀ।
ਬਾਕੀ ਮੁੱਲ ਵੀ ਜਾਇਜ਼ ਆ ਬਾਈ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਬਰੀਡ ਵਾਲਾ ਬੱਚਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਕਰਮ ਵਾਲੀ ਦਾ। ਅੱਗੇ 2 ਨੰਬਰ ਤੇ ਬੈੜ।
ਇਹ ਤੋਕੜ ਗੱਬਣਾ ਵੀ।
ਤੋਕੜ ਗੱਬਣ।
ਹਾਂਜੀ।
ਕਿਹੜਾ ਸੂਆ ਵੀਰੇ?
ਪਹਿਲਾ ਸੂਆ ਸੂਈ ਹੋਈ ਆ ਵੀ, ਦੂਜੇ ਵਾਸਤੇ ਗੱਬਣਾ।
ਕਿੰਨੇ ਟਾਈਮ ਦੀ?
ਇਹ 3.5 ਮਹੀਨਿਆਂ ਦੀ ਚੈੱਕ ਪਾਸ ਆ ਜੀ।
ਚੈੱਕ ਪਾਸ।
ਹਾਂਜੀ।
ਜਿਹੜਾ ਭਰਾ ਖਰੀਦੂ ਕਰਵਾ ਲੇ ਹਨਾ?
ਹਾਂਜੀ ਵੀ।
ਓਕੇ ਬਾਈ, ਕਿੰਨਾ ਦੁੱਧ ਆ ਬਾਈ?
ਦੁੱਧ 5 ਕਿਲੋ ਆ ਵੀ।
ਦੋ ਡੰਗ ਚੋ ਲੇ ਹਨਾ ਬਾਈ?
ਦੋ ਡੰਗ, ਚਾਰ ਡੰਗ, ਜਿੰਨਾ ਮਰਜ਼ੀ ਚੋਵੇ ਵੀ ਅਗਲਾ।
ਓਕੇ ਬਾਈ।
ਤਸੱਲੀ ਕਰਕੇ ਲਿਆ।
ਖੋਲ ਦੇ ਮਾੜੀ, ਤੋਰ ਦੇ।
ਹਾਂਜੀ।
ਚਵਾਈ ਚੁਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਵੀ।
ਕੱਦ ਚੰਗਾ, ਬਰੀਡ ਚੰਗੀ ਆ, ਚਮਕ ਚੰਗੀ ਆ, ਫੇਸ ਦੀ ਬਿਊਟੀ ਕਮਾਲ ਦੀ ਆ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਮੋੜ ਲਿਆ ਵੀਰੇ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਇਹਦਾ 42,000 ਆ।
ਮਾਣ ਤਾਣ ਹੋ ਜੂ?
ਕਰ ਦਾਂਗੇ ਵੀ।
ਠੀਕ ਆ ਬਾਈ।
ਹਾਂਜੀ।
42,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਜ਼ਰੂਰ ਹੋ ਜਾਊਗਾ। ਲੇਵਾ ਨੇੜ ਤੋਂ ਚੈੱਕ ਕਰ ਲੈਣੇ, ਹੁਣ ਚਵਾਈ ਹੋਈ ਵੀ ਹੋਣੀ।
ਹਾਂਜੀ ਹਾਂਜੀ ਵੀ।
ਠੀਕ ਹੈ।
ਸੀਲ ਠੰਡੀ ਆ, ਜਿਵੇਂ ਮਰਜ਼ੀ ਬੈਠੇ ਰਹੋ ਵੀ, ਕੋਈ ਚੱਕਰ ਹੀ ਨਹੀਂ।
ਸੁਬਹ ਦਾ ਟਾਈਮ ਆ, 9:30 ਦਾ ਟਾਈਮ ਹੋਊਗਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਖੈਰ ਪਲੀ ਵੀ ਬਹੁਤ ਆ ਵੈੜ ਹਨਾ?
ਹਾਂਜੀ ਵੀ।
ਅੱਗੇ ਆ ਗਈ 3 ਨੰਬਰ। ਕਿਹੜਾ ਸੂਆ?
ਇਹ ਤੀਜਾ ਸੂਆ ਸੂਈ ਹੋਈ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣੇ 4 ਮਹੀਨੇ ਵੀ।
4 ਮਹੀਨੇ।
ਹਾਂਜੀ।
ਦੁੱਧ ਕਿੰਨਾ ਕੁ?
ਦੁੱਧ 8 ਕਿਲੋ ਆ ਵੀ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਦੁੱਧ ਬਾਈ ਕਹਿੰਦਾ ਜਿੰਨਾ ਦੱਸਾਂਗੇ, ਭਾਵੇਂ ਦੋ ਡੰਗ ਨਾਪ ਕੇ ਲੈ ਜਾਓ, ਕੋਈ ਚੱਕਰ ਹੀ ਨਹੀਂਗਾ। ਬਿਊਟੀ ਚੰਗੀ ਆ, ਕੱਦ ਚੰਗਾ, ਪ੍ਰਿੰਟ ਚੰਗਾ, ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ ਬਾਈ। ਕੀ ਮੁੱਲ ਆ ਵੀਰੇ ਜਾਇਜ਼?
ਇਹ 22,000 ਦੀ ਦੇ ਦਾਂਗੇ ਵੀ।
ਮਾਣ ਤਾਣ ਵਿੱਚੋਂ?
ਕਰ ਦਾਂਗੇ ਵੀ।
ਓਕੇ ਬਾਈ।
ਹਾਂਜੀ।
22,000 ਰੁਪਿਆ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਤੋਰਾ ਤੂਰਾ ਇੱਕ ਨੰਬਰ ਆ, ਲੇਵਾ ਲੂਵਾ ਚੰਗਾ, ਥਣ।
ਵੱਛੀਆਂ ਵਾਲੀ ਮੁੱਲ ਆ ਵੀ ਇਹ ਤਾਂ।
ਹਾਂ, ਵੱਛੀ ਪਾਲਣ ਨਾਲ ਠੀਕ ਆ।
ਹਾਂਜੀ ਵੀ।
ਖਰਚਾ ਚੱਕੂਗੀ, ਦੁੱਧ ਵੀ ਹੈਗਾ ਹਨਾ?
ਹਾਂਜੀ ਵੀ।
ਲੈ ਬਾਈ।
ਸੀਲ ਠੰਡੀ, ਜਿਵੇਂ ਮਰਜ਼ੀ ਬੈਠੇ ਰਹੋ ਵੀ, ਕੋਈ ਬਾਤ।
ਓਕੇ ਬਾਈ, ਠੀਕ।
ਅੱਗੇ ਆ ਗਈ 4 ਨੰਬਰ।
ਹਾਂਜੀ।
ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਹੋਈ ਹੈ, ਤੀਜੇ ਵਾਸਤੇ ਗੱਭਣ ਆ ਵੀ।
ਕਿੰਨੇ ਟਾਈਮ ਦੀ?
ਇਹ 4 ਮਹੀਨਿਆਂ ਦੀ ਵੀ।
ਓਕੇ, ਖੋਲ ਦੇ, ਤੋਰ ਦੇ।
4 ਕਿਲੋ ਦੁੱਧ ਆ ਵੀ।
ਓਕੇ।
ਹਾਂਜੀ।
ਠੀਕ ਹੈ ਬਾਈ। ਬਿਊਟੀ ਚੰਗੀ ਆ, ਕੱਦ ਚੰਗਾ, ਫੇਸ ਫੂਸ ਕਰਮ ਵਾਲੀ ਦਾ ਬੜਾ ਚੰਗਾ, ਊਂ ਜਾਨ ਵਾਲੀ ਆ ਵਹਿੜ ਹਨਾ।
ਹਾਂਜੀ ਵੀ।
ਤੋਰਾ ਤੂਰਾ ਚੈੱਕ ਕਰ ਲਓ, ਕਿਆ ਬਾਤ ਹੈ। ਇਹਦਾ ਮੁੱਲ ਵੀਰੇ ਜਾਇਜ਼?
ਇਹ 45 ਦੀ ਦੇ ਦਾਂਗੇ।
ਮਾਣ ਤਾਣ ਵਿੱਚੋਂ?
ਕਰ ਦਾਂਗੇ ਵੀ।
ਓਕੇ ਬਾਈ।
ਹਾਂਜੀ।
45,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ।
ਤਾਜੀ ਦਾ ਰਿਕਾਰਡ ਵੀ 20-22 ਕਿਲੋ ਦਾ ਬਈ।
ਕਿੰਨਾ?
20-22 ਕਿਲੋ ਦਾ ਰਿਕਾਰਡ ਆ ਵੀ ਤਾਜੀ ਦਾ।
ਓਕੇ ਬਾਈ, ਠੀਕ ਆ। ਥਣ ਥੁਣ ਬਹੁਤ ਚੰਗਾ ਲੱਗਿਆ।
ਹਾਂਜੀ ਵੀ। ਸੀਲ ਠੰਡੀ ਆ, ਜਿਵੇਂ ਮਰਜ਼ੀ ਚੋਈ ਚਲੋ, ਕੋਈ ਚੱਕਰ ਨਹੀਂ ਗਾ।
ਓਕੇ।
ਹਾਂਜੀ।
ਠੰਡੀ ਸੀਲ, ਬਰੀਡ ਇੱਕ ਨੰਬਰ, ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਉਂਦੀ ਹੋਊ।
ਹਾਂਜੀ ਵੀ।
ਫੈਂਟ ਫੁੰਡ ਬਹੁਤ ਚੰਗੀ ਆਉਂਦੀ।
ਹਾਂਜੀ।
ਵਹਿੜਾਂ ਸਾਰੀਆਂ ਚੰਗੀਆਂ ਨੇ। ਆਹ ਵਹਿੜ, ਇਹਦੀ ਕੀ ਡਿਟੇਲ ਆ?
ਇਹ ਮਗਰਲੇ ਇੱਕ ਥਣ ਤੋਂ ਤਿੱਲ ਆ ਵੀ।
ਓਕੇ।
ਹਾਂਜੀ, ਦੁੱਧ 10 ਕਿਲੋ ਆ ਵੀ।
ਠੀਕ ਆ।
ਹਾਂਜੀ।
ਤੋਰ ਦੇ ਮਾੜੀ ਇੱਧਰ ਨੂੰ, ਗਾਂਹ ਨੂੰ ਤੋਰ ਦੇ। ਕੀ ਮੁੱਲ ਆ ਜਾਇਜ਼ ਆ?
ਮੁੱਲ 20,000 ਦੀ ਦੇ ਦਾਂਗੇ ਵੀ।
ਠੀਕ ਆ ਬਾਈ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਉਸ ਸੂਈ ਨੂੰ ਐਸਟੀਮੇਟ ਜਾਂ?
ਸੂਈ ਨੂੰ ਇਹਨੂੰ ਹੋ ਗਏ ਹੋਣੇ ਆ 3.5, 4 ਮਹੀਨੇ ਵੀ।
3.5, 4 ਮਹੀਨੇ।
ਹਾਂਜੀ।
ਠੀਕ ਆ ਬਾਈ, ਮੁੱਲ ਵੀ ਜਾਇਜ਼ ਆ ਬਾਈ। ਤਿੱਲ ਆ ਇੱਕ ਥਣ ਤੋਂ, ਤਿੰਨ ਥਣ ਬਾਈ ਕਹਿੰਦਾ ਸਹੀ ਚੱਲਦੇ ਆ। ਕੱਦ, ਬਰੀਡ, ਚਮਕ ਫੁੱਲ।
ਦੁੱਧ 10 ਦਾ ਵੀ 11 ਹੀ ਹੋਊਗਾ ਵੀ, ਆਪਾਂ 10 ਕਹਿ ਕੇ ਦੇਣੀ ਆ।
ਬਸ ਠੀਕ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।